ਹਾਂਜੀ ਦੋਸਤੋ, ਤੁਹਾਨੂੰ ਦੱਸਣ ਲੱਗੇ ਆ ਜੀ ਗੰਢਿਆਂ ਨੂੰ ਪੱਟਣ ਦਾ ਸਹੀ ਤਰੀਕਾ ਜਿਹੜਾ ਕੀ ਹੈ, ਉਹਦੇ ਬਾਰੇ ਅੱਜ ਪੂਰੀ ਵੀਡੀਓ ਜਿਹੜੀ ਲੈ ਕੇ ਆਏ ਆ ਜੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਇਹਦੇ ਨਾਲ ਤੁਹਾਡੇ ਗੰਢੇ ਆ ਜਿਹੜੇ ਉਹ ਖਰਾਬ ਨਹੀਂ ਹੋਣਗੇ। ਖਰਾਬ ਹੋਣ ਦਾ ਵੱਡਾ ਕਾਰਨ ਹੁੰਦਾ ਡਾਇਰੈਕਟ ਸਨਲਾਈਟ ਜਦੋਂ ਪੈਂਦੀ ਹੈ ਨਾ ਫਸਲ ਦੇ ਉੱਤੇ ਜਾਂ ਗੰਢਿਆਂ ਦੀ ਫਸਲ ਦੇ ਉੱਤੇ, ਉਹ ਇਹਨਾਂ ਨੂੰ ਪੋਲਾ ਕਰ ਦਿੰਦੀ ਹੈ। ਪੱਟ ਕੇ ਤੁਸੀਂ ਇਸ ਤਰ੍ਹਾਂ ਰੱਖਣਾ ਜੀ, ਇਹਨੂੰ ਢੇਰੀਆਂ ਬਣਾ ਲੈਣੀਆਂ। ਇਹਨੂੰ ਹਰ ਇੱਕ ਜਿਹੜਾ ਪਿਆਜ਼ ਹੈ ਉਹਨੂੰ ਅੱਗੇ ਰੱਖਦੇ ਜਾਣਾ, ਜਿਹੜਾ ਭੂਕਾਂ ਵਾਲਾ ਪਾਸਾ ਪਿੱਛੇ ਆ ਜੇ। ਜਦੋਂ ਪੱਟਣਾ ਉਹਨੂੰ ਥੋੜ੍ਹਾ ਜਿਹਾ ਅੱਗੇ ਕਰਕੇ ਰੱਖ ਦੇਣਾ। ਇਹਦੇ ਨਾਲ ਕੀ ਹੋਊਗਾ, ਜਿਹੜੀ ਡਾਇਰੈਕਟ ਸਨਲਾਈਟ ਉੱਪਰੋਂ ਪੈਣੀ ਹੈ ਉਹ ਗੰਢੇ ਦੇ ਉੱਪਰ ਨਹੀਂ ਪਊਗੀ, ਸਿੱਧੀ ਭੂਕ ਦੇ ਉੱਪਰ ਪਊਗੀ। ਆਹ ਦੇਖੋ, ਜਿਵੇਂ ਆਪਾਂ ਹੁਣ ਸਾਹਮਣੇ ਆਪਣੀ ਲੇਬਰ ਹੈ ਜਿਹੜੀ, ਇਹਨੂੰ ਪੱਟ ਪੱਟ ਕੇ ਇਸ ਤਰ੍ਹਾਂ ਜਿਹੜਾ ਵੀ ਹੁੰਦਾ ਉਹਨੂੰ ਥੋੜ੍ਹਾ ਜਿਹਾ ਅੱਗੇ ਕਰਕੇ ਰੱਖ ਦਿੰਦੀ ਆ। ਇਸ ਤਰੀਕੇ ਨਾਲ ਜਿਹੜਾ ਗੰਢਾ ਹੁੰਦਾ ਪੋਲਾ ਨਹੀਂ ਪੈਂਦਾ। ਤੁਸੀਂ ਲਾਈਨਾਂ ਚੈੱਕ ਕਰੋ, ਕੋਈ ਵੀ ਗੰਢਾ ਉੱਪਰ ਦਿਖਾਈ ਨਹੀਂ ਦੇਊਗਾ। ਇਹਦੇ ਨਾਲ ਸਾਰੀਆਂ ਭੂਕਾਂ ਉੱਪਰ ਹੈ ਜੀ ਅਤੇ ਗੰਢੇ ਥੱਲੇ ਆ ਗਏ, ਭੂਕਾਂ ਦੇ ਛਾਵੇਂ ਹੋ ਗਏ। ਇਹ ਸਾਰੇ ਗੰਢੇ ਜਿਹੜੇ ਤੁਹਾਡੇ ਸੇਫ ਹੈ। ਇਸ ਤਰ੍ਹਾਂ ਪੱਟ ਕੇ ਇਹਨੂੰ 2 ਦਿਨ ਤੁਸੀਂ ਵਾਹਣ ਦੇ ਵਿੱਚ ਰੱਖ ਲਓ। 2 ਦਿਨਾਂ ਬਾਅਦ ਜਦੋਂ ਭੂਕਾਂ ਸੁੱਕ ਜਾਣ ਅਤੇ ਰਸ ਮੋੜ ਹੋ ਜਾਣ, ਉਦੋਂ ਜਿਹੜੇ ਗੰਢੇ ਹੈ ਇੱਥੇ ਹੀ ਖੇਤ ਦੇ ਵਿੱਚ ਤੁਸੀਂ ਇਹਦੀ ਜਿਹੜੀ ਭੂਕ ਆ ਉਹਨੂੰ ਕੱਟ ਕੇ ਅਤੇ ਘਰੇ ਸਟੋਰ ਕਰ ਸਕਦੇ ਹੋ ਜੀ। ਇਹ ਸਭ ਤੋਂ ਵਧੀਆ ਤਰੀਕਾ ਸਟੋਰ ਕਰਨ ਦਾ। ਪੱਟਣ ਤੋਂ ਵੇਲੇ ਜਿਹੜੇ ਪ੍ਰੀਕੌਸ਼ਨ ਯੂਜ਼ ਕਰਨੀਆਂ ਹੁੰਦੀਆਂ ਉਹ ਜ਼ਰੂਰ ਖਿਆਲ ਰੱਖਿਆ ਕਰੋ। ਉਹ ਨਾ ਹੋਵੇ ਤੁਹਾਡੀ ਹੋਈ ਹਵਾਈ ਫਸਲ ਹੈ ਜਿਹੜੀ, ਗਰਮੀ ਕਰਕੇ ਟੈਂਪਰੇਚਰ 45-46 ਡਿਗਰੀ ਹੋਣ ਵਾਲਾ, ਤਾਂ ਇਹ ਤੁਹਾਡੇ ਗੰਢੇ ਖਰਾਬ ਹੋ ਸਕਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਅਤੇ ਪੇਜ ਨੂੰ ਫੋਲੋ ਕਰ ਲਓ।